ਕੌਰ ਖਾਲੜਾ ਜੀ। ਦੋ ਸੰਦਰਭ ਨੇ ਅੱਜ ਇਹਨਾਂ ਦੀ ਮੌਜੂਦਗੀ ਦੇ। ਇੱਕ ਤਾਂ ਸੰਦਰਭ ਇਹ ਹੈ ਕਿ ਗੁਰੂ ਨਾਨਕ ਜਹਾਜ਼ ਦਾ ਜਿਹੜਾ ਵਿਸ਼ਾ, ਉਹ ਇਸ ਪਰਿਵਾਰ ਨਾਲ ਵੀ ਜੁੜਦਾ ਹੈ ਤੇ ਸਾਡੇ ਭਾਈਚਾਰੇ ਨਾਲ, ਕਿਉਂਕਿ ਇਹਨਾਂ ਦੇ ਮਾਨਯੋਗ ਪਤੀ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਦਾਦਾ ਜੀ ਉਸ ਜਹਾਜ਼ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੇ ਵਿੱਚ ਸਨ, ਜਿਹੜਾ ਕਿ ਬਹੁਤੇ ਇਤਿਹਾਸਕਾਰਾਂ ਨੇ ਦੱਸਿਆ ਨਹੀਂ ਤੇ ਮੈਂ ਕਰਨਾ ਇਹ ਇਹ ਕਿਉਂ ਹੈ, ਇਹਨੂੰ ਵੱਖਰੇ ਤੌਰ ਤੇ ਦੇਖੀਏ। ਸੋ ਇੱਕ ਤਾਂ ਇਸ ਕਰਕੇ, ਇੱਕ ਇਸ ਕਰਕੇ ਕਿ ਜੋ ਅੱਜ ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ, ਮਨੁੱਖੀ ਅਧਿਕਾਰਾਂ ਦੇ ਚੈਂਪੀਅਨ ਦੇ ਤੌਰ ਤੇ ਗੱਲ ਕਰਦੇ ਹਾਂ, ਤਾਂ ਬਿਨਾਂ ਸ਼ੱਕ ਵੀਹਵੀਂ ਸਦੀ ਦੇ ਵਿੱਚ ਜੇ ਸਿੱਖ ਨਜ਼ਰੀਏ ਤੋਂ ਮਨੁੱਖੀ ਅਧਿਕਾਰਾਂ ਦੇ ਚੈਂਪੀਅਨ ਦਾ ਪ੍ਰਮੁੱਖ ਨਾਮ ਕਿਸੇ ਵਿਅਕਤੀ ਦਾ ਆਉਂਦਾ, ਉਹ ਸ਼ਹੀਦ ਜਸਵੰਤ ਸਿੰਘ ਖਾਲੜਾ ਜੀ ਹੈ। ਸੋ ਇਸ ਕਰਕੇ ਸਾਡੇ ਲਈ ਇਹ ਮਾਣ ਵਾਲੀ ਗੱਲ ਹੈ। ਇੱਕ ਮੈਂ ਹੋਰ ਵੀ ਜਾਣਕਾਰੀ ਦੇ ਦਿਆਂ ਕਿ ਇੱਕੀ ਤਾਰੀਖ ਨੂੰ ਦਿਨ ਐਤਵਾਰ ਨੂੰ ਤਾਜ ਗ੍ਰੈਂਡ ਤਾਜ ਦੇ ਵਿੱਚ ਇੱਕ ਜਿਹੜਾ ਸਾਰੀਆਂ ਸੁਸਾਇਟੀਆਂ ਵੱਲੋਂ ਭਾਈ ਜਸਵੰਤ ਸਿੰਘ ਖਾਲੜਾ ਨੂੰ ਸਮਰਪਿਤ ਤੀਹਵੀਂ ਸ਼ਹਾਦਤ ਦੇ ਵਰ੍ਹੇ ਤੇ ਪ੍ਰੋਗਰਾਮ ਹੈ, ਉੱਥੇ ਭੈਣ ਜੀ ਹੁਣੀ ਤੇ ਬਹੁਤ ਸਾਰੇ ਬੁਲਾਰੇ ਸ਼ਾਮਲ ਹੋਣਗੇ। ਪਰ ਇਹਨਾਂ ਨੇ ਅੱਜ ਬੇਨਤੀ ਮੰਨੀ ਹੈ, ਇੱਥੇ ਮੌਜੂਦ ਨੇ, ਸਾਰੀਆਂ ਸੁਸਾਇਟੀਆਂ ਨਾਲ ਸਤਿਕਾਰ ਹੈ। ਸੋ ਇਹਨਾਂ ਦੋਹਾਂ ਸੰਦਰਭਾਂ ਦੇ ਵਿੱਚ ਮਾਨਯੋਗ ਬੀਬੀ ਪਰਮਜੀਤ ਕੌਰ ਖਾਲੜਾ ਉਹ ਸ਼ਬਦ ਆਪਣੇ ਸਾਂਝੇ ਕਰਨਗੇ ਤੇ ਉਸ ਤੋਂ ਬਾਅਦ ਜਿਹੜੇ ਸਵਾਲ ਜਵਾਬ ਇਸੇ ਤਰੀਕੇ ਨਾਲ ਜਾਂ ਗੱਲਾਂ ਬਾਤਾਂ ਜਾਣਕਾਰੀ ਦੇ ਰੂਪ ਚ ਰਹਿਣਗੀਆਂ। ਸੋ ਸਤਿਕਾਰ ਸਾਹਿਬ ਬੀਬੀ ਪਰਮਜੀਤ ਕੌਰ ਖਾਲੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਵਿੱਚ ਕਈ ਗੱਲਾਂ ਆਪਾਂ ਸੁਣੀਆਂ ਹੁੰਦੀਆਂ ਤੇ ਕਈ ਗੱਲਾਂ ਆਪਾਂ ਪਿੰਡੇ ਤੇ ਹੰਢਾਈਆਂ ਹੁੰਦੀਆਂ। ਅਹ ਖਾਲੜਾ ਦੇ ਦਾਦਾ ਜੀ ਸਰਦਾਰ ਹਰਨਾਮ ਸਿੰਘ, ਇਹਨਾਂ ਦਾ ਕਾਮਾਗਾਟਾ ਮਾਰੂ ਜਾਂ ਗੁਰੂ ਨਾਨਕ ਜਹਾਜ਼ ਦੇ ਵਿੱਚ ਕੀ ਰੋਲ ਸੀਗਾ, ਇਹ ਸਿਰਫ ਮੈਂ ਇਸ ਪਰਿਵਾਰ ਵਿੱਚ ਆ ਕੇ ਆਪਣੇ ਫਾਦਰ ਸਾਹਿਬ ਤੋਂ ਹੀ ਸੁਣਿਆ ਤੇ ਜਿੰਨਾ ਮੈਂ ਸੁਣਿਆ ਉਹ ਮੈਂ ਤੁਹਾਨੂੰ ਡਿਸਕ੍ਰਾਈਬ ਕਰੂੰਗੀ। ਪਰ ਮੈਂ ਇਹਨੂੰ ਸਭ ਤੋਂ ਪਹਿਲਾਂ ਜਿਹੜਾ ਗੁਰੂ ਨਾਨਕ ਜਹਾਜ਼ ਹੈ, ਇਹਨੂੰ ਵੀ ਇੱਕ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ ਹੀ ਸਮਝਦੀ ਹਾਂ ਕਿ ਇਹ ਵੀ ਬਹੁਤ ਵੱਡਾ ਹਨਨ ਉਸ ਵੇਲੇ ਉਹਨਾਂ ਲੋਕਾਂ ਨਾਲ ਹੋਇਆ ਸੀ ਜੋ ਰੁਜ਼ਗਾਰ ਦੀ ਭਾਲ ਦੇ ਵਿੱਚ ਇੱਥੇ ਆਪਣਾ ਕਿਰਾਏ ਦਾ ਜਹਾਜ਼ ਲੈ ਕੇ ਇੱਥੇ ਪਹੁੰਚੇ ਸੀ ਤੇ ਇਹਦੇ ਵਿੱਚ ਸਾਡੇ ਦਾਦਾ ਜੀ ਦਾ ਅਹਿਮ ਰੋਲ ਸੀ। ਪਹਿਲੀ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਸੀ, ਉਹਦੇ ਵਿੱਚ ਉਹ ਇੱਕ ਮੈਂਬਰ ਸੀਗੇ। ਤੇ ਇੱਕ ਕਿਤਾਬ ਹੈ, ਕਿਸੇ ਗੋਰੇ ਨੇ ਲਿਖੀ ਹੈ, ਉਹ ਕਾਮਾਗਾਟਾ ਮਾਰੂ ਤੇ ਹੀ ਲਿਖੀ ਹੈ। ਉਹਦੇ ਵਿੱਚ ਬੱਚਿਆਂ ਨੇ ਕੁਛ ਐਡ ਕੀਤਾ ਹੋਇਆ ਕਿ ਜਿਹੜੇ ਹਰਨਾਮ ਸਿੰਘ ਜੀ ਖਾਲੜਾ, ਉਹ ਉਹਨਾਂ ਲੋਕਾਂ ਸੂਈ ਜਦੋਂ ਜਹਾਜ਼ ਦੇ ਵਿੱਚ ਗੋਲੀ ਚੱਲਦੀ ਸੀ ਤੇ ਉਹਨਾਂ ਨੇ ਗੋਲੀਆਂ ਚਲਾਈਆਂ ਸੀ।
ਉਸ ਰੈਫਰੈਂਸ ਨੂੰ ਮੇਰੇ ਖਿਆਲ ਤੋਂ ਜਿਹੜੇ ਇਹ ਕੰਮ ਕਰ ਰਹੇ ਆ ਸੁਸਾਇਟੀ ਵਾਲੇ, ਉਹਨਾਂ ਕੋਲੇ ਜ਼ਰੂਰ ਉਹਦਾ ਰੈਫਰੈਂਸ ਹੋਊਗਾ, ਜੇ ਨਹੀਂ ਤਾਂ ਅਸੀਂ ਉਹ ਰੈਫਰੈਂਸ ਰੱਖਿਆ ਹੋਇਆ, ਅਸੀਂ ਉਹ ਤੁਹਾਨੂੰ ਭੇਜ ਦਿਆਂਗੇ। ਤੇ ਜਿਹੜੀ ਕਾਮਾਗਾਟਾ ਮਾਰੂ ਦੀ ਜਾਂ ਗੁਰੂ ਨਾਨਕ ਜਹਾਜ਼ ਹੀ ਉਸ ਵੇਲੇ ਇਹਨੂੰ ਕਿਹਾ ਗਿਆ ਸੀਗਾ, ਇਹਦੇ ਵਿੱਚ ਉਹਨਾਂ ਨੇ ਜਦੋਂ ਵਾਪਸੀ ਕਲਕੱਤੇ ਗਏ ਆ, ਉਹ ਬਚਦੇ ਬਚਾਉ ਬਚ ਗਏ, ਪਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਜਿਹੜਾ ਲਾਹੌਰ ਕੇਸ ਸੀ ਵੀਹ ਉੱਨੀ ਸੌ ਪੰਦਰਾਂ ਦੇ ਵਿੱਚ, ਉਹਨਾਂ ਨੂੰ, ਉਹਨਾਂ ਦੀ ਉਮਰ ਉਸ ਵੇਲੇ ਛੋਟੀ ਸੀਗੀ, ਉਹਨਾਂ ਨੂੰ ਨੌ ਸਾਲ ਦੀ ਨਜ਼ਰਬੰਦੀ ਜਿਹੜੀ ਉਹ ਖਾਲੜਾ ਪਿੰਡ ਦੇ ਵਿੱਚ ਹੀ ਹੋਈ। ਪਰ ਉਹ ਜਿਹੜੇ ਜੁਝਾਰ ਲੋਕ ਹੁੰਦੇ, ਜੁਝਾਰੂ ਲੋਕ ਹੁੰਦੇ ਆ, ਉਹ ਟਿਕਦੇ ਨਹੀਂ ਆ। ਉਹਨਾਂ ਨੇ ਆਪਣੀ ਫਰਾਰੀ ਦੇ ਫਰਾਰ ਹੋ ਗਏ ਆਪਣੀ ਨਜ਼ਰਬੰਦੀ ਦੇ ਦਰਮਿਆਨ, ਔਰ ਉਹ ਪੱਚੀ ਦੇ ਵਿੱਚ ਉੱਨੀ ਸੌ ਪੱਚੀ ਦੇ ਵਿੱਚ ਆਪਣਾ ਇੱਕ ਬੇਟਾ ਜਿਹੜਾ ਵੱਡਾ ਸੀ, ਜਿਹਦਾ ਨਾਮ ਪ੍ਰੀਤਮ ਸਿੰਘ ਸੀਗਾ, ਉਹਨਾਂ ਨੂੰ ਨਾਲ ਲੈ ਕੇ ਦੁਬਾਰਾ ਉਹ ਸੰਘਈ ਪਹੁੰਚ ਗਏ। ਤੇ ਉਹ ਇਨ ਬਿਟਵੀਨ ਹੀ ਸਾਡੇ ਫਾਦਰ ਸਾਹਿਬ, ਖਾਲੜਾ ਸਾਹਿਬ ਦੇ ਫਾਦਰ, ਉੱਨੀ ਸੌ ਸਤਾਰਾਂ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ ਉਹਨਾਂ ਦੀ ਨਜ਼ਰਬੰਦੀ ਦੇ ਦਰਮਿਆਨ। ਤਾਂ ਉਸ ਵੇਲੇ ਸਾਡੇ ਫਾਦਰ ਸਾਹਿਬ ਅੱਠ ਸਾਲ ਦੇ ਸੀਗੇ ਜਦੋਂ ਉਹਨਾਂ ਨੇ ਉਹਨਾਂ ਦੀ ਮਾਤਾ ਸਿਰਫ ਇੱਕ ਹੀ, ਸਾਡੇ ਫਾਦਰ ਸਾਹਿਬ ਇਕੱਲੇ ਆ, ਉਹਨਾਂ ਦਾ ਕੋਈ ਭੈਣ ਕੋਈ ਭਰਾ ਨਹੀਂ ਸੀਗਾ, ਉਹਨਾਂ ਦੇ ਹਵਾਲੇ ਕਰਕੇ ਉਹ ਸੰਘਈ ਵਿੱਚ ਪਹੁੰਚ ਗਏ। ਉੱਥੇ ਗਦਰੀ ਬਾਬਿਆਂ ਦੇ ਨਾਲ ਉਹਨਾਂ ਨੇ ਸਾਰਾ ਸੰਘਰਸ਼ ਜਿਹੜਾ ਕੀਤਾ। ਤੇ ਉਸ ਕਿਤਾਬ ਦੇ ਵਿੱਚ ਇਹ ਵੀ ਰੈਫਰੈਂਸ ਹੈ ਕਿ ਉਹ ਸਿਕਿਉਰਿਟੀ ਦਾ ਉੱਥੇ ਸੰਘਈ ਦੇ ਵਿੱਚ ਕੰਮ ਕਰਦੇ ਸੀ, ਔਰ ਜਿਹੜਾ ਸੰਘਈ ਦਾ ਗੁਰਦੁਆਰਾ ਸੀ ਉਹਨਾਂ ਪੰਜ ਪਿਆਰਿਆਂ ਦੇ ਵਿੱਚ ਸਾਡੇ ਬਾਬਾ ਜੀ ਜਿਹੜੇ ਆ ਉਹ ਪੰਜ ਪਿਆਰਿਆਂ ਦੇ ਵਿੱਚ ਹਾਜ਼ਰ ਸੀ। ਇਹ ਸਾਰੀਆਂ ਗੱਲਾਂ ਸਾਨੂੰ ਬਾਪੂ ਜੀ ਸੁਣਾਉਂਦੇ ਸੀ, ਅਸੀਂ ਸੁਣਦੇ ਸੀ। ਉਦੋਂ ਸਾਨੂੰ ਇੰਨਾ ਕੁ ਨਹੀਂ ਸੀ ਲੱਗਦਾ ਕਿ ਵੀ ਇਹ ਬਹੁਤ ਵੱਡੀ ਗੱਲ ਹੈ, ਜਾਣੀ ਕਿ ਮੈਨੂੰ ਮੈਂ ਕਹਿ ਸਕਦੀ ਕਿ ਐਂ ਲੱਗਦਾ ਸੀ ਜਿਵੇਂ ਆਪਾਂ ਕੋਈ ਹਿਸਟਰੀ ਸੁਣ ਰਹੇ ਹਾਂ, ਕੋਈ ਕਹਾਣੀ ਸੁਣ ਰਹੇ ਹਾਂ। ਪਰ ਖਾਲੜਾ ਸਾਹਿਬ ਦੀ ਇੱਕ ਖੁਆਇਸ਼ ਸੀ, ਮੈਂ ਕਦੇ ਜ਼ਾਹਰ ਨਹੀਂ ਕੀਤੀ। ਉਹ ਹਮੇਸ਼ਾ ਉਹ ਕਹਿੰਦੇ ਸੀ ਕਿ ਜਦੋਂ ਕਿਤੇ ਮੈਨੂੰ ਮੌਕਾ ਬਣਿਆ ਤੇ ਮੈਂ ਆਪਣੇ ਦਾਦੇ ਦਾ ਨਾ ਗੇਟ ਬਣਾਉਣਾ ਹੈ ਪਿੰਡ ਦੇ ਵਿੱਚ। ਸ਼ਾਇਦ ਉਹਨਾਂ ਦੀ ਇਹ ਇੱਛਾ ਉਹ ਆਪਣੀ ਨਾਲ ਹੀ ਲੈ ਕੇ ਚਲੇ ਗਏ। ਉਹ ਹਮੇਸ਼ਾ ਉਹਨਾਂ ਤੋਂ ਤਾਕਤ ਲੈਂਦੇ ਸੀ, ਉਹਨਾਂ ਦੀਆਂ ਗੱਲਾਂ ਕਰਦੇ ਸੀ। ਫਿਰ ਜਦੋਂ ਸਾਡੇ ਫਾਦਰ ਸਾਹਿਬ, ਦਾਦਾ ਜੀ ਦੀ ਡੈਥ ਸ਼ੰਘਾਈ ਦੇ ਵਿੱਚ ਹੀ ਹੋਈ, ਉਹਨਾਂ ਦੀ ਡੈੱਡ ਬੋਡੀ ਪੰਜਾਬ ਨਹੀਂ ਪਹੁੰਚ ਸਕੀ। ਉਹਨਾਂ ਦਾ ਜਿਹੜਾ ਟਰੰਕ ਸੀਗਾ ਤੇ ਜਿਹੜਾ ਉਹਨਾਂ ਦਾ ਥੋੜ੍ਹਾ ਸਮਾਨ ਸੀ ਉਹਦੇ ਵਿੱਚ, ਉਹ ਕਿਸੇ ਰਾਹੀਂ ਇੱਥੇ ਪੰਜਾਬ 'ਚ ਵੀ ਪਹੁੰਚ ਗਿਆ ਸੀਗਾ। ਉਹ ਟਰੰਕ ਨਿਸ਼ਾਨੀ ਵਜੋਂ ਹਾਲੇ ਵੀ ਸਾਡੇ ਕੋਲ ਖਾਲੜਾ ਪਰਿਵਾਰ ਦੇ ਵਿੱਚ ਪਿਆ ਹੋਇਆ। ਤੇ ਉਹ ਹੋਰ ਵੀ ਉਹਨਾਂ ਦੀਆਂ ਜਿਹੜੀਆਂ ਬਿਲੋਂਗਿੰਗ ਸੀਗੀਆਂ, ਜਾਂ ਉਹਨਾਂ ਕੋਲ ਇੱਕ ਚਾਂਦੀ ਦੀ ਕਹਿੰਦੇ ਪਲੇਟ ਹੈ, ਇੱਕ ਕੋਈ ਚਾਂਦੀ ਦੀ ਕੈਟਲ ਹੈ, ਉਹ ਚੀਜ਼ਾਂ ਜਿਵੇਂ ਉੱਥੋਂ ਵਾਪਸ ਆਈਆਂ। ਤੇ ਫਿਰ ਆਪਣੀ ਉਸ ਵੇਲੇ ਆਜ਼ਾਦੀ ਦਾ ਚੱਲ ਰਿਹਾ ਸੀਗਾ, ਤਾਂ ਗੌਰਮੈਂਟ ਨੇ ਇਹ ਵੀ ਕਿਹਾ ਕਿ ਤੁਹਾਨੂੰ ਪੈਨਸ਼ਨ ਜਿਹੜੀ ਆ ਉਹ ਲੱਗ ਸਕਦੀ ਹੈ ਆਜ਼ਾਦੀ ਘੁਲਾਟੀਆਂ ਦੇ ਵਿੱਚ। ਪਰ ਸਾਡੇ ਫਾਦਰ ਸਾਹਿਬ ਬਹੁਤ ਸਿਦਕ ਵਾਲੇ ਤੇ ਬਹੁਤ ਸੰਜਮ ਵਾਲੇ, ਉਹਨਾਂ ਨੇ ਇਹ ਪੈਨਸ਼ਨ ਨਹੀਂ ਲਈ। ਤੇ ਇਹ ਜਿਹੜਾ ਮਨੁੱਖੀ ਅਧਿਕਾਰਾਂ ਦਾ ਅੱਜ ਮੈਂ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਤੁਹਾਡੇ ਵਿੱਚ ਆ ਕੇ ਕਿ ਇਹ ਵੀ ਇੱਕ ਮਨੁੱਖੀ ਅਧਿਕਾਰਾਂ ਦਾ ਮਸਲਾ ਸੀ ਤੇ ਜਸਵੰਤ ਸਿੰਘ ਨੂੰ ਵੀ ਮੈਂ ਕਹਿੰਦੀ ਹਾਂ ਹੈਰੀਡਿਟੀ ਉਹੀ ਜਿਹੜਾ ਖੂਨ ਉਹਨਾਂ ਦੀਆਂ ਰਗਾਂ 'ਚ ਸੀਗਾ, ਉਹਨਾਂ ਨੂੰ ਵੀ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ 'ਤੇ ਕੰਮ ਕਰਨ ਦਾ ਮੌਕਾ ਮਿਲਿਆ। ਮੈਂ ਸਮਝਦੀ ਹਾਂ ਕਿ ਜਸਵੰਤ ਸਿੰਘ ਨਾਲ ਮੇਰਾ ਸਾਥ ਚੌਦਾਂ ਸਾਲ ਦਾ ਰਿਹਾ। ਮੈਂ ਉਹਨਾਂ ਨੂੰ ਜਿੰਨਾ ਵੀ ਸਮਝਣ ਦੀ ਕੋਸ਼ਿਸ਼ ਕੀਤੀ ਉਹ ਇੰਨਾ ਹੀ ਸੀ, ਮੈਂ ਇੰਨਾ ਹੀ ਕਹਿ ਸਕਦੀ ਹਾਂ ਕਿ ਉਹ ਆਪਣੀ ਧੁਨ ਦੇ ਬਹੁਤ ਜ਼ਿਆਦਾ ਪੱਕੇ ਸੀ। ਉਹਨਾਂ ਨੂੰ ਕਿਸੇ ਵੀ ਘਰੇਲੂ ਕੰਮ ਦੀ ਜਾਂ ਕਿਸੇ ਜ਼ਿੰਮੇਵਾਰੀ ਦੀ ਉਹ ਸਮਝਦੇ ਸੀ ਵੀ ਇਹ ਮੇਰੀ ਕੋਈ ਖਾਸ ਜ਼ਿੰਮੇਵਾਰੀ ਨਹੀਂ ਹੈ, ਜੋ ਵੀ ਉਹਨਾਂ ਨੇ ਕਰਨਾ ਹੈ ਆਪਣੀ ਮਰਜ਼ੀ ਮੁਤਾਬਕ। ਸਾਡੇ ਫਾਦਰ ਸਾਹਿਬ ਦੱਸਦੇ ਆ ਕਿ ਵੀਹ ਸਾਲ ਦੀ ਉਮਰ ਵਿੱਚ ਹੀ ਉਹ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ 'ਤੇ ਕੰਮ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਸੀ। ਜਿੰਨੀਆਂ ਵੀ ਪੰਜਾਬ ਦੇ ਵਿੱਚ ਐਜੀਟੇਸ਼ਨਾਂ ਚੱਲੀਆਂ, ਬੱਸ ਕਿਰਾਇਆ ਐਜੀਟੇਸ਼ਨ, ਮੋਗਾ ਐਜੀਟੇਸ਼ਨ ਜਦੋਂ ਉੱਥੇ ਗੋਲੀ ਚੱਲੀ ਹੈ, ਤਾਂ ਇਹ ਸਾਰਾ ਕੁਛ ਦੇ ਵਿੱਚ ਉਹ ਬਹੁਤ ਚੰਗੀ ਤਰ੍ਹਾਂ ਇਨਵੋਲਵ ਹੁੰਦੇ ਰਹੇ। ਤੇ ਉਸ ਵੇਲੇ ਦਾ ਜ਼ਮਾਨਾ ਇਹ ਸੀਗਾ ਕਿ ਸੋਸ਼ਲਿਜ਼ਮ ਦੀ ਗੱਲ ਉਹਨਾਂ ਦਿਨਾਂ ਵਿੱਚ ਚੱਲਦੀ ਸੀਗੀ, ਬਹੁਤ ਵੱਡਾ ਪ੍ਰਭਾਵ ਸੀਗਾ ਤੇ ਉਹ ਨਕਸਲਾਈਟ ਮੂਵਮੈਂਟ ਦੇ ਨਾਲ ਵੀ ਆਪਾਂ ਨੂੰ ਆਪਣੇ ਆਪ ਨੂੰ ਜੋੜ ਕੇ ਉਹਨਾਂ ਬਹੁਤ ਸਾਰਾ ਜਿਹੜਾ ਕੰਮ ਕੀਤਾ, ਸੰਸਥਾਵਾਂ ਬਣਾਈਆਂ। ਭਗਤ ਸਿੰਘ ਦੇ ਪੈਟਰਨ 'ਤੇ ਉਹਨਾਂ ਨੇ ਨੌਜਵਾਨ ਸਭਾਵਾਂ ਬਣਾਈਆਂ, ਜਿਹੜੀਆਂ ਕਿ ਸਾਰੇ ਪਿੰਡਾਂ ਦੇ ਵਿੱਚ ਜਦੋਂ ਹੁਣ ਖਾਲੜਾ ਸਾਹਿਬ ਨੂੰ ਚੱਕਣ ਤੋਂ ਬਾਅਦ ਜਿਹੜੇ ਲੋਕ ਸਾਡੇ ਨਾਲ ਆਏ, ਜਿਨ੍ਹਾਂ ਲੋਕਾਂ ਨੇ ਸਾਡੀ ਮਦਦ ਕੀਤੀ, ਉਹ ਉਹੀ ਲੋਕ ਸੀ ਜਿਨ੍ਹਾਂ ਜਿਹੜੀਆਂ ਉਹਨਾਂ ਨੇ ਆਪਣੇ ਹੱਥੀਂ ਭਰਤੀਆਂ ਕੀਤੀਆਂ ਸੀਗੀਆਂ ਨੌਜਵਾਨ ਭਾਰਤ ਸਭਾਵਾਂ ਦੀਆਂ, ਜਿਹੜੀਆਂ ਕਿ ਇਹ ਭਗਤ ਸਿੰਘ ਦੇ ਪੈਟਰਨ 'ਤੇ ਸੀਗੇ। ਸ਼ਾਇਦ ਤੁਹਾਨੂੰ ਨਾ ਪਤਾ ਹੋਵੇ, ਜਿਹੜੇ ਭਗਤ ਸਿੰਘ ਦਾ ਪਿੰਡ ਹੈ ਉਹ ਖਾਲੜੇ ਤੋਂ ਸਿਰਫ ਚਾਰ ਕਿਲੋਮੀਟਰ ਹੈ, ਨਾਰਲੀ ਉਹਨਾਂ ਦਾ ਪਿੰਡ ਹੈ। ਉਹਨਾਂ ਦੇ ਜਿਹੜੇ ਖਾਨਦਾਨੀ ਉਹ ਹਜੇ ਵੀ ਉਹਨਾਂ ਦਾ ਦਿਨ ਮਨਾਉਂਦੇ ਆ। ਔਰ ਇਹ ਫਖਰ ਮਹਿਸੂਸ ਕਰਦੇ ਸੀ ਸਰਦਾਰ ਜਸਵੰਤ ਸਿੰਘ ਖਾਲੜਾ ਕਿ ਭਗਤ ਸਿੰਘ ਵੀ ਸੰਧੂ ਤੇ ਮੈਂ ਵੀ ਸੰਧੂ, ਉਹ ਸਾਡਾ ਗੁਰਭਾਈ ਹੈ।
ਦੂਜੀ ਗੱਲ ਇਹ ਹੈ ਵੀ ਮੈਂ ਜਸਵੰਤ ਸਿੰਘ ਨੂੰ ਇਹ ਨੋਟ ਕੀਤਾ ਹੈ ਵੀ ਸਮੇਂ ਦੇ ਵਹਿਣ ਦੇ ਨਾਲ ਉਹਨਾਂ ਨੇ ਆਪਣੀ ਵਿਚਾਰਧਾਰਾ ਨੂੰ ਵੀ ਬਦਲਿਆ। ਜੇ ਉਹਨਾਂ ਨੂੰ ਲੱਗਿਆ ਵੀ ਆਹ ਗੱਲ ਠੀਕ ਨਹੀਂ ਹੈ ਸਮਾਜ ਦੇ ਵਿੱਚ, ਜਦੋਂ ਇਹ ਮੂਵਮੈਂਟ ਅਠੱਤਰ ਵਾਲੀ ਤੋਂ ਬਾਅਦ ਜਿਹੜਾ ਉਹਨਾਂ ਨੇ ਆਪਣਾ ਜਿਹੜਾ ਰਵੱਈਆ ਕਹਿ ਲਓ ਜਾਂ ਉਹਨਾਂ ਨੇ ਆਪਣਾ ਦਿਮਾਗੀ ਤੌਰ ਤੇ ਆਪਣੇ ਆਪ ਨੂੰ ਵੀ ਇੱਧਰ ਜਿਹੜਾ ਕੰਮ ਹੈ ਹੁਣ ਇਹ ਗਲਤ ਹੋ ਰਿਹਾ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡੇ ਘਰ ਦੇ ਵਿੱਚ ਜਿਹੜੀ ਸਿੱਖੀ ਹੈ ਉਹ ਨਵੀਂ ਨਹੀਂ ਆਈ। ਭਾਵੇਂ ਜਸਵੰਤ ਸਿੰਘ ਖਾਲੜਾ ਇੱਕ ਵੱਖਰੀ ਵਿਚਾਰਧਾਰਾ ਦੇ ਵਿੱਚ ਵੀ ਵਿਚਰਿਆ, ਪਰ ਸਾਡੇ ਫਾਦਰ ਸਾਹਿਬ, ਸਾਡੇ ਦਾਦਾ ਜੀ, ਇਹ ਵੀ ਪੰਜ ਪਿਆਰਿਆਂ ਦੇ ਵਿੱਚ ਰਹੇ ਆ ਸ਼ੰਘਾਈ ਗੁਰਦੁਆਰੇ ਦੇ ਵਿੱਚ। ਤੇ ਉਸ ਤੋਂ ਬਾਅਦ ਜਿਹੜੇ ਅਸੀਂ ਇਹਨੂੰ ਹੋਰ ਵੀ ਪਿੱਛੇ ਲਿਜਾ ਸਕਦੇ ਹਾਂ ਕਿ ਜਸਵੰਤ ਸਿੰਘ ਖਾਲੜਾ ਇੱਕ ਉਸ ਖਾਨਦਾਨ ਦੇ ਵਿੱਚੋਂ ਹੈ, ਸੂਰਾ ਖਾਨਦਾਨ, ਜਿਹੜਾ ਅੱਜ ਵੀ ਢਾਡੀ ਰਾਗੀ ਜਿਹੜੇ ਆ ਉਹ ਸਾਨੂੰ ਯਾਦ ਕਰਦੇ ਆ। ਵਾਂ ਦੇ ਵਿੱਚ ਜਿਹੜੀ ਲੜਾਈ ਹੋਈ ਸੀ ਮੁਗਲਾਂ ਦੇ ਵਿੱਚ, ਜਿਹੜਾ ਸੂਰਾ ਸਿੰਘ ਤੀਰਾਂ ਨਾਲ ਬੰਨ੍ਹ ਕੇ ਸ਼ਹੀਦ ਕੀਤਾ ਗਿਆ ਸੀ, ਅਸੀਂ, ਮੈਂ ਨਹੀਂ, ਸਰਦਾਰ ਜਸਵੰਤ ਸਿੰਘ ਖਾਲੜਾ ਉਸ ਖਾਨਦਾਨ ਦੇ ਵਿੱਚੋਂ। ਤੇ ਸਾਡੇ ਫਾਦਰ ਸਾਹਿਬ ਇਹ ਵੀ ਦੱਸਦੇ ਸੀ ਕਿ ਬੰਦਾ ਬਹਾਦਰ ਦੇ ਨਾਲ ਜਦੋਂ ਸ਼ਹੀਦੀਆਂ ਹੋਈਆਂ ਤਾਂ ਉਦੋਂ ਸਾਡੇ ਪਰਿਵਾਰ ਦਾ ਵੀ ਵਿੱਚ ਹਿੱਸਾ ਸੀਗਾ। ਤੇ ਮੈਂ ਮੰਨਦੀ ਹਾਂ ਕਿ ਇਹ ਇੱਕ ਹੈਰੀਡਿਟੀ ਜਿਹੜੀ ਘਟਨਾਕ੍ਰਮ ਹੈ। ਸਰਦਾਰ ਜਸਵੰਤ ਸਿੰਘ ਦਾ ਇਸ ਤਰ੍ਹਾਂ ਬੋਲਡ ਹੋਣਾ, ਖਾਲੜਾ ਸਾਹਿਬ ਦੇ ਬ੍ਰਦਰ ਜਿਹੜੇ ਆ ਉਹ ਟਾਈਮ ਨਾਲ ਹੀ ਆਪਣੀ ਪੜ੍ਹਾਈ ਪੂਰੀ ਕਰਕੇ ਵਿਦੇਸ਼ਾਂ ਵਿੱਚ ਆ ਗਏ, ਪਰ ਜਸਵੰਤ ਸਿੰਘ ਨੇ ਇਹ ਨਹੀਂ ਸੋਚਿਆ। ਉਹਨਾਂ ਹਮੇਸ਼ਾ ਇਹੋ ਹੀ ਸੋਚਿਆ ਕਿ ਮੈਂ ਪੰਜਾਬ ਵਿੱਚ ਹੀ ਰਹਿਣਾ ਤੇ ਪੰਜਾਬ ਵਿੱਚ ਰਹਿ ਕੇ ਹੀ ਜਿਹੜਾ ਕੰਮ ਕਰਨਾ। ਤੇ ਅੱਜ ਜਿਹੜਾ ਮਨੁੱਖੀ ਅਧਿਕਾਰਾਂ ਦਾ ਦਿਨ ਹੈ, ਮੈਂ ਕਹਿੰਦੀ ਹਾਂ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਵੀ ਮਨਾ ਰਹੇ ਹਾਂ, ਅੱਜ ਦਸ ਦਸੰਬਰ ਵੀ ਮਨਾ ਰਹੇ ਹਾਂ, ਅੱਜ ਕਾਮਾਗਾਟਾ ਮਾਰੂ ਗੁਰੂ ਨਾਨਕ ਜਹਾਜ਼ ਦੀ ਗੱਲ ਵੀ ਆਪਾਂ ਇੱਥੇ ਕਰ ਰਹੇ ਹਾਂ। ਤੇ ਮੈਨੂੰ ਲੱਗਦਾ ਕਿ ਮੈਂ ਹੁਣ ਤੀਹ ਸਾਲ ਦੇ ਇਸ ਸਮੇਂ ਦੇ ਵਿੱਚ ਇਸ ਸਾਰੀ ਕਹਾਣੀ ਦੇ ਵਿੱਚ ਇਨਵੋਲਵ ਹਾਂ। ਮੈਨੂੰ ਲੱਗਦਾ ਇਹ ਸਾਰੀਆਂ ਗੱਲਾਂ ਜਿਵੇਂ ਮੈਂ ਫੀਲ ਕਰਦੀ ਹਾਂ ਕਿ ਇਹਦੇ ਵਿੱਚ ਸਾਡਾ ਜਿੰਨਾ ਵੀ ਯੋਗਦਾਨ ਹੈਗਾ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ, ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਕੁਛ ਲੋਕ, ਏਜੰਸੀਆਂ ਕਹਿ ਲਓ ਤੁਸੀਂ, ਉਹ ਇੱਧਰ ਨੂੰ ਖਿੱਚਣ ਦੀ ਰੇਸ ਵਿੱਚ ਹੈ, ਇੱਧਰ ਨੂੰ ਲਿਜਾਣ ਦੀ ਰੇਸ ਵਿੱਚ ਹੈ ਕਿ ਇਹਨੂੰ ਇਸ ਕੰਮ ਵੱਲੋਂ ਘਟਾ ਕੇ ਇਹਨੂੰ ਇੱਕ ਕਿਸੇ ਜਿਵੇਂ ਮੂਵਮੈਂਟ ਆਪਣੀ ਚੱਲੀ ਹੈ ਜਿਹਦੇ ਵਿੱਚ ਉਧਰ ਨੂੰ ਲਿਜਾ ਕੇ, ਤੇ ਇਹ ਜਿਹੜੀ ਘਟਨਾਕ੍ਰਮ ਹੈ ਜੋ ਸਰਦਾਰ ਜਸਵੰਤ ਸਿੰਘ ਦਾ ਕੰਮ ਹੈ ਕਿ ਪੰਜਾਬ ਦੇ ਵਿੱਚ ਕਿੰਨੀ ਡਿਸਪੀਅਰੈਂਸ ਹੋਈ ਹੈ, ਸਾਡੀ ਨਸਲਕੁਸ਼ੀ ਕਿਵੇਂ ਹੋਈ ਹੈ, ਕਿਵੇਂ ਸਾਰਾ ਕੁਛ ਹੈ, ਇਹਨੂੰ ਕੱਟ ਕਰਕੇ ਦੂਜੇ ਪਾਸੇ ਨੂੰ ਖਿੱਚਿਆ ਜਾਂਦਾ। ਪਰ ਇਸ ਗੱਲੋਂ ਅਸੀਂ ਬਹੁਤ ਜ਼ਿਆਦਾ ਅਵੇਅਰ ਹੈ, ਖਾਸ ਤੌਰ ਤੇ ਮੈਂ ਖਾਲੜਾ ਮਿਸ਼ਨ, ਬਈ ਅਸੀਂ ਸਰਦਾਰ ਜਸਵੰਤ ਸਿੰਘ ਦਾ ਜਿਹੜਾ ਕੰਮ ਹੈ ਉਹ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੋਂ, ਉਹਨਾਂ ਨੇ ਕੋਈ ਵੀ ਕੰਮ ਜਿਹੜਾ ਬੜੀ ਹੁਸ਼ਿਆਰੀ ਦੇ ਨਾਲ ਕੀਤਾ ਹੈ, ਬੜੀ ਟੈਕਨੀਕ ਦੇ ਨਾਲ ਕੀਤਾ ਹੈ, ਕੋਰਟਾਂ ਦਾ ਤੇ ਕਾਨੂੰਨ ਦਾ ਉਹਨਾਂ ਨੇ ਸਹਾਰਾ ਲਿਆ। ਉਹਨਾਂ ਨੇ ਕੋਈ ਵੀ ਜਿਹੜਾ ਕੰਮ ਹੈ ਉਹ ਕਾਨੂੰਨ ਤੋਂ ਬਾਹਰ ਜਾ ਕੇ ਨਹੀਂ ਕੀਤਾ। ਤੇ ਇਹ ਕੁਦਰਤ ਨੇ ਉਹਨਾਂ ਨੂੰ ਜਿਹੜਾ ਇੱਕ ਉਹਨਾਂ ਦੇ ਹਿੱਸੇ ਆਇਆ ਇਹ ਕੰਮ, ਉਹ ਕੁਦਰਤ ਦਾ ਮੈਂ ਸਮਝਦੀ ਹਾਂ ਇੱਕ ਮੌਕਾ ਮੇਲ ਸੀਗਾ ਕਿ ਉਹਨਾਂ ਨੂੰ ਜਿਹੜੇ ਕਲੂ ਹੈ ਜਿਹੜੇ ਉਹ ਸ਼ਮਸ਼ਾਨ ਘਾਟਾਂ ਦੇ ਵਿੱਚ ਲੱਭ ਗਏ। ਕੰਮ ਤਾਂ ਉਹ ਚਾਰ ਪੰਜ ਸਾਲ ਤੋਂ ਪਹਿਲਾਂ ਵੀ ਕਰ ਰਹੇ ਸੀ, ਪਰ ਇਸ ਤਰ੍ਹਾਂ ਕਲੂ ਦਾ ਲੱਭ ਜਾਣਾ ਕਿ ਸਾਰਾ ਕੁਛ ਤੁਹਾਡੇ ਕੋਲ ਹੈਗਾ ਸ਼ਮਸ਼ਾਨ ਘਾਟਾਂ ਦੇ ਵਿੱਚ, ਤੁਹਾਡੇ ਕੋਲੇ ਨਾਂ ਹੈ, ਪਤਾ ਹੈ, ਉਹਨਾਂ ਦੀ ਉਮਰ ਦਾ ਪਤਾ ਹੈ, ਇਹ ਵੀ ਪਤਾ ਹੈ ਕਿ ਇਸ ਧਾਰੀ ਹੈ, ਕਿੰਨੀ ਏਜ ਹੈ, ਇਹ ਵੀ ਪਤਾ ਹੈ ਕਿੰਨੀ ਲੱਕੜ ਪਈ ਹੈ, ਇਹ ਵੀ ਪਤਾ ਹੈ ਕਿ ਕਿਹੜਾ ਥਾਣੇਦਾਰ ਇਹ ਲਾਸ਼ ਲੈ ਗਿਆ, ਪਰ ਫਿਰ ਵੀ ਤੁਸੀਂ ਉਹਨੂੰ ਅਨਆਇਡੈਂਟੀਫਾਈਡ ਜਾਂ ਤੁਸੀਂ ਉਹਨੂੰ ਕਹਿੰਦੇ ਆ ਇਹ ਲਾਵਾਰਸ। ਤਾਂ ਜਸਵੰਤ ਸਿੰਘ ਦੇ ਹੱਥ ਜਦੋਂ ਕਲੂ ਆਉਂਦੇ ਉਹ ਬਚ ਵੀ ਸਕਦੇ ਸੀ ਇਹਨਾਂ ਗੱਲਾਂ ਤੋਂ, ਕਿਉਂਕਿ ਸਰਕਾਰ ਉਸ ਵੇਲੇ ਹਰ ਤਰ੍ਹਾਂ ਦਾ ਸਮਝੌਤਾ ਕਰਨਾ ਚਾਹੁੰਦੀ ਸੀ ਕਿ ਤੂੰ ਜਿਵੇਂ ਵੀ ਚਾਹੁੰਦਾ ਉਵੇਂ ਕਰ ਲੈ, ਪਰ ਤੂੰ ਸਾਨੂੰ ਆ ਕੇ ਮਿਲ ਤਾਂ ਸਹੀ। ਪਰ ਮੈਨੂੰ ਲੱਗਦਾ ਜਦੋਂ ਤੁਸੀਂ ਸਟੇਟ ਜਿਹੜੀ ਆ ਉਹ ਜੁਰਮ ਕਰਦੀ ਹੈ ਤੇ ਜਦੋਂ ਤੁਸੀਂ ਕੁਰਬਾਨੀ ਲਈ ਤਿਆਰ ਹੋ ਜਾਂਦੇ ਆ, ਤਾਂ ਮੈਨੂੰ ਲੱਗਦਾ ਇਹ ਇੱਕ ਧਰਮ ਹੈ ਤੇ ਜਸਵੰਤ ਸਿੰਘ ਨੇ ਆਪਣਾ ਧਰਮ ਨਿਭਾਇਆ ਹੈ। ਤੇ ਜਿਵੇਂ ਆਪਾਂ ਨੂੰ ਨੌਵੇਂ ਪਾਤਸ਼ਾਹ ਨੇ ਵੀ ਤੇ ਇੱਕ ਧਰਮ ਹੀ ਨਿਭਾਇਆ। ਅੱਜ ਉਹਨੂੰ ਕੋਈ ਕਹਿੰਦਾ ਹੈ ਇਹ ਹਿੰਦ ਦੀ ਚਾਦਰ ਹੈ, ਕੋਈ ਕਹਿੰਦਾ ਹੈ ਕੁਛ ਹੈ, ਪਰ ਹੈ ਤਾਂ ਧਰਮ ਦੀ ਚਾਦਰ ਨਾ। ਉਹਨਾਂ ਨੇ ਆਪਣਾ ਧਰਮ ਨਹੀਂ, ਉਹਨਾਂ ਸਾਰੀ ਦੁਨੀਆ ਦੇ ਧਰਮ ਜਿਹੜੇ ਆ ਉਹ ਬਚਾ ਲਏ ਆਪਣੀ ਕੁਰਬਾਨੀ ਦੇ ਕੇ। ਤੇ ਮੈਂ ਜਿੰਨਾ ਕੁ ਤੁਸੀਂ ਸਰਦਾਰ ਜਸਵੰਤ ਸਿੰਘ ਬਾਰੇ ਜਾਣਦੇ ਆ, ਉਹ ਇਹ ਆ ਵੀ ਤੁਸੀਂ ਉਹਨਾਂ ਦੀ ਜਿਨ੍ਹਾਂ ਨੇ ਵੀ ਸਪੀਚ ਸੁਣੀ ਹੈ, ਤਾਂ ਮੈਨੂੰ ਲੱਗਦਾ ਮੈਨੂੰ ਇੱਥੇ ਬਹੁਤਾ ਕੁਝ ਕਹਿਣ ਦੀ ਲੋੜ ਨਹੀਂ ਹੈ। ਇੱਕ ਮੈਂ ਤੁਹਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਦੇਣੀ ਹੈ ਕਿ ਹੁਣ ਦੋ ਤਿੰਨ ਮਹੀਨੇ ਹੀ ਹੋਏ ਆ, ਇੱਕ ਉਸੇ ਦਿਨ ਦੀ ਸਪੀਚ ਹੈ Canada ਦੀ ਹੋਈ, ਅੱਠ ਸੱਤ ਮਿੰਟ ਦੀ ਸਪੀਚ ਹੈ, ਉਹ ਵੀ ਜਿਹੜੀ ਆ ਉਹਨਾਂ ਨੇ ਨਸ਼ਰ ਕੀਤੀ ਆ, ਹੰਸਰਾ ਨੇ ਉਹ ਲਈ ਆ, ਹੰਸਰਾ ਦੇ ਟੈਲੀਵਿਜ਼ਨ ਤੋਂ ਹੈ ਤੇ ਮੇਰਾ ਖਿਆਲ ਬੱਲ ਸਾਹਿਬ ਹੈ ਜਿਨ੍ਹਾਂ ਨੇ ਇੰਟਰਵਿਊ ਕੀਤੀ ਆ। ਜੇ ਤੁਸੀਂ ਅੱਠ ਮਿੰਟ ਦੀ ਉਹ ਇੰਟਰਵਿਊ ਸੁਣ ਲਓ ਨਾ, ਤੇ ਤੁਹਾਨੂੰ ਲੱਗੇਗਾ ਕਿ ਜਸਵੰਤ ਸਿੰਘ ਦੀ ਉਹ ਗੱਲ ਅੱਜ ਵੀ ਉਨੀ ਰੈਲੇਵੈਂਟ ਹੈ ਜਿੰਨੀ ਤੀਹ ਸਾਲ ਪਹਿਲਾਂ ਸੀ, ਕਿਉਂਕਿ ਉਹਨਾਂ ਨੇ ਸਾਡੇ ਸਟੇਟ ਨਾਲ ਸੰਬੰਧ, ਸਾਡੇ ਜਿਹੜੀ ਆ ਗੱਲ ਚੱਲ ਰਹੀ ਹੈ, ਸਾਨੂੰ ਏਸ਼ੀਅਨ ਜਿਹੜਾ ਸਾਊਥ ਏਸ਼ੀਅਨ ਨਾ ਕਹੋ, ਇਹ ਸਾਰਾ ਕੁਝ ਸਪਸ਼ਟ ਕਰਤਾ ਉਹਨਾਂ ਨੇ। ਇੱਥੋਂ ਤੱਕ ਤੁਸੀਂ ਉਹ ਜ਼ਰੂਰ ਸੁਣਨੀ, ਉਹਨਾਂ ਨੇ ਇੱਥੋਂ ਤੱਕ ਕਿਹਾ, ਉਹਨੇ ਉਸਨੇ ਕਿਹਾ ਹੈ ਐਂਕਰ ਨੇ ਵੀ ਤੁਸੀਂ ਜੇ ਕੱਲ੍ਹ ਨੂੰ ਬਾਦਲ ਦੀ ਸਰਕਾਰ ਆਉਂਦੀ ਹੈ ਤੇ ਉਹ ਇਹਨਾਂ ਗੱਲਾਂ ਦੀ ਇਨਕੁਆਇਰੀ ਨਹੀਂ ਕਰਾਉਂਦੀ ਜਿਹੜੀਆਂ ਤੂੰ ਕਰਦਾ, ਤੇ ਫਿਰ ਤੇਰਾ ਕੀ ਪੈਂਤੜਾ ਹੋਊਗਾ? ਉਹਨੇ ਕਿਹਾ ਵੀ ਮੈਂ ਕੋਈ ਐਮ ਐਲ ਏ ਜਾਂ ਕੋਈ ਹੋਰ ਲੜਨ ਲਈ ਨਹੀਂ ਉਸ ਪਾਰਟੀ 'ਚ ਗਿਆ, ਜੋ ਉਸ ਵੇਲੇ ਇਹ ਨਹੀਂ ਉਹ ਕਰੂਗਾ ਇਹਨਾਂ ਗੱਲਾਂ ਨੂੰ, ਤਾਂ ਮੈਂ ਕੀ ਕਰੂੰਗਾ, ਮੈਂ ਉਹਦੇ ਅਗੇਂਸਟ ਜਾਊਂਗਾ। ਤੇ ਮੈਨੂੰ ਲੱਗਦਾ ਵੀ ਕੁਦਰਤ ਮਦਦ ਕਰ ਦਿੰਦੀ ਆ ਬੰਦੇ ਨੂੰ, ਜਿਹੜੀਆਂ ਲੀਹਾਂ ਕਿਤੇ ਤੁਰੀਆਂ ਫਿਰਦੀਆਂ ਉਹਦੇ ਤੇ ਆਪਾਂ ਨੂੰ ਚੱਲਣ ਦੀ। ਤੇ ਮੇਰੀ ਵੀ ਜਿਹੜੀ ਤੀਹ ਸਾਲ ਦਾ ਕੰਮ ਹੈ ਉਹ ਵੀ ਇਸੇ ਤੇ ਹੀ ਆ ਵੀ ਜੇ ਸਰਕਾਰਾਂ ਉਸ ਗੱਲ ਨੂੰ ਨਹੀਂ ਮੰਨਦੀਆਂ ਤਾਂ ਅਸੀਂ ਉਹਦੇ ਅਗੇਂਸਟ ਜਾਵਾਂਗੇ। ਅਸੀਂ ਤੀਹ ਸਾਲ ਇਸ ਲੜਾਈ ਨੂੰ ਲੜਿਆ। ਕਈ ਵਾਰੀ ਲੱਗਦਾ ਹੈ ਕਿ ਜਿਵੇਂ ਹੁਣ ਆਪਾਂ ਯੂ ਐਨ ਓ ਬਣ ਗਈ, ਯੂ ਐਨ ਓ ਤੋਂ ਬਾਅਦ ਇੰਡੀਆ ਦੇ ਵਿੱਚ ਉਦੋਂ ਸੰਵਿਧਾਨ ਬਣ ਹੀ ਰਿਹਾ ਸੀਗਾ ਉੱਨੀ ਸੌ ਸੰਤਾਲੀ ਤੋਂ ਬਾਅਦ, ਤੇ ਉੱਨੀ ਸੌ ਅਠਤਾਲੀ ਦੇ ਵਿੱਚ ਯੂ ਐਨ ਓ ਬਣੀ ਹੈ। ਉਹ ਬਣੀ ਹੈ ਤਾਂ ਯੂ ਐਨ ਓ ਦੇ ਵਿੱਚ ਕੀ ਹੈ? ਯੂ ਐਨ ਓ ਇੱਕ ਸ਼ਾਂਤੀ ਲਈ ਇੱਕ ਸੁਸਾਇਟੀ ਆ, ਇੱਕ ਯੂ ਐਨ ਓ ਇੱਕ ਯੂਨੀਅਨ ਹੈ ਜਿਹਦੇ ਵਿੱਚ ਅਠਤਾਲੀ ਕੰਟਰੀਆਂ ਦਾ ਰੋਲ ਹੈ। ਇੰਡੀਆ ਨੇ ਵੀ ਉਹਨੂੰ ਸਾਈਨ ਕੀਤਾ ਸਤਾਨਵੇਂ ਦੇ ਵਿੱਚ ਮੇਰਾ ਖਿਆਲ। ਤੇ ਉਹ ਕੀ ਹੈ, ਪਰ ਵੀਟੋ ਪਾਵਰ ਰੱਖੀ ਹੋਈ ਹੈ ਉਹਨਾਂ ਨੇ। ਇਹ ਸਾਰਾ ਕੁਝ ਸਾਨੂੰ ਜਿਹੜੀ ਦੱਸਦਾ ਹੈ ਕਿ ਕੁਝ ਸੰਸਥਾਵਾਂ ਹੁੰਦੀਆਂ, ਸਾਡੇ ਭਾਰਤੀ ਸੰਵਿਧਾਨ ਦੇ ਵਿੱਚ ਵੀ ਤਾਂ ਇਹ ਪ੍ਰੀਐਮਬਲ ਦੇ ਵਿੱਚ ਲਿਖਿਆ ਹੋਇਆ ਹੈ, ਸੰਵਿਧਾਨ ਦੇ ਵਿੱਚ ਹਿਊਮਨ ਰਾਈਟਸ ਦੀ ਗੱਲ ਹੈ। ਫਿਰ ਪੰਜਾਬ ਤੇ ਆ ਜਾਂਦੇ ਹਾਂ ਉੱਨੀ ਸੌ ਸਤਾਨਵੇਂ ਮਾਰਚ ਦੇ ਵਿੱਚ, ਉੱਥੇ ਵੀ ਇੱਕ ਹਿਊਮਨ ਰਾਈਟਸ ਪੰਜਾਬ ਬਣ ਗਿਆ, ਪਰ ਉਹਨਾਂ ਨੇ ਕੀਤਾ ਕੀ ਹੈ? ਇਹ ਸਾਨੂੰ ਜਿਹੜੀ ਸਾਡੀ ਖੋਜ ਦਾ, ਸਾਡੀ ਸਮਝ ਦਾ ਹਿੱਸਾ ਹੋਣਾ ਚਾਹੀਦਾ ਵੀ ਬਣ ਤਾਂ ਜਾਂਦੀਆਂ ਸੰਸਥਾਵਾਂ, ਪਰ ਇਹਨਾਂ ਦੇ ਕੰਮ ਕੀ ਹੈ? ਪੈਂਤੀ ਪੈਂਤੀ ਸਾਲਾਂ ਬਾਅਦ ਅੱਜ ਸਜ਼ਾਵਾਂ ਹੋ ਰਹੀਆਂ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਲੋਕਾਂ ਦੇ ਬੱਚੇ ਪੁਲਿਸ ਵਾਲਿਆਂ ਨੇ ਚੱਕ ਕੇ ਮਾਰੇ। ਠੀਕ ਆ, ਉਹਨਾਂ ਨੂੰ ਬੁੱਢੇ ਬਾਰੇ ਸਜ਼ਾਵਾਂ ਹੋ ਗਈਆਂ, ਉੱਥੇ ਮਰ ਜਾਣਗੇ ਜਾਂ ਉਹਨਾਂ ਨੂੰ ਜ਼ਮਾਨਤਾਂ ਮਿਲ ਜਾਣਗੀਆਂ, ਜੋ ਵੀ ਹੋਊਗਾ, ਪਰ ਜਿਹੜਾ ਦਰਦ ਇਹਨਾਂ ਪਰਿਵਾਰਾਂ ਨੇ ਝੇਲਿਆ, ਜਿਨ੍ਹਾਂ ਦੇ ਪਰਿਵਾਰ ਰੁਲ ਗਏ, ਜਿਨ੍ਹਾਂ ਦੇ ਬੱਚੇ ਪੜ੍ਹ ਨਹੀਂ ਸਕੇ, ਉਹਨਾਂ ਦਾ ਬੁਰਾ ਹਾਲ ਹੋਇਆ, ਉਹਨਾਂ ਨੂੰ ਕੰਪਨਸੇਟ ਕਰਨ ਲਈ ਕੌਣ ਅੱਗੇ ਆਊਗਾ? ਇਹ ਬਹੁਤ ਸਾਰੀਆਂ ਸੰਭਾਵਨਾਵਾਂ ਹੈ ਸਾਡੇ ਕੋਲ ਵੀ ਅਸੀਂ, ਮੈਂ ਟਾਈਮ ਜ਼ਿਆਦਾ ਨਹੀਂ ਤੁਹਾਡਾ ਲੈਣਾ ਚਾਹੁੰਦੀ, ਪਰ ਇਹ ਜਿਹੜਾ ਹੁਣ ਅਸੀਂ ਇੱਥੇ ਅਵੇਅਰ ਹਾਂ, ਅਸੀਂ ਇੱਥੇ ਬਹੁਤ ਸਮਝ ਨਾਲ, ਜਿਵੇਂ ਸਾਨੂੰ ਤੁਹਾਨੂੰ ਆਜ਼ਾਦੀ ਵੀ ਹੈ, ਅਸੀਂ ਤਾਂ ਉੱਥੇ ਜਾਂਦੇ ਹਾਂ, ਸਾਨੂੰ ਤਾਂ ਡਿਬੜੂਗੜ੍ਹ ਹੈ ਸਿੱਧੀ। ਤੁਹਾਨੂੰ ਪਤਾ ਹੈ ਜੇ ਕੋਈ ਸਿਰ ਚੱਕਦਾ, ਜੇ ਕੋਈ ਗੱਲ ਕਰਦਾ ਤੇ ਉਹਦੇ ਲਈ ਕੀ ਹੈ ਪੰਜਾਬ ਦੇ ਵਿੱਚ। ਤੇ ਅਸੀਂ ਤਾਂ ਚਲੋ ਜੋ ਵੀ ਹੋਊ ਸਾਡੇ ਨਾਲ ਦੇਖੀ ਜਾਓ, ਪਰ ਇੱਥੇ ਜਿਹੜੇ ਆ ਅੱਜ ਦੀ ਜਨਰੇਸ਼ਨ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਤੁਸੀਂ ਉਹਨਾਂ ਨੂੰ ਵੱਡਿਆਂ ਨੇ ਗਾਈਡ ਕਰਨਾ ਹੈ ਵੀ ਉਹਨੂੰ ਐਕਟਿਵਿਜ਼ਮ 'ਚ ਪਾਓ ਬੱਚਿਆਂ ਨੂੰ ਆਪਣੇ। ਹੁਣ ਮੈਂ ਇੱਥੇ ਵੇਖਦੀ ਹਾਂ ਬਈ ਹੋ ਕੀ ਰਿਹਾ, ਬੱਚੇ ਇਹਦੇ ਤੇ ਟੈਲੀਫੋਨ ਤੇ ਹੀ ਸਾਰਾ ਕੁਛ ਚੱਲ ਰਿਹਾ, ਮੈਸੇਜ ਤੇ ਹੀ ਸਾਰਾ ਕੁਝ ਚੱਲ ਰਿਹਾ, ਇੱਕ ਮਿੰਟ 'ਚ ਜਾਂ ਦੋ ਮਿੰਟ 'ਚ ਤੁਹਾਡੇ ਸਾਹਮਣੇ ਆ ਕੇ ਉਹ ਕੋਈ ਗੱਲ ਨਹੀਂ ਕਰ ਸਕਦਾ। ਬਹੁਤ ਵੱਡਾ ਕ੍ਰਾਈਸਿਸ ਆਉਣ ਵਾਲਾ ਮੇਰੇ ਹਿਸਾਬ ਨਾਲ। ਰਹਿੰਦੀ ਕਸਰ ਜਿਹੜੀ ਆ ਸਾਡੀ ਟੈਕਨੋਲੋਜੀ ਕੱਢੀ ਜਾਂਦੀ ਹੈ, ਹੁਣ ਉਹ ਏ ਆਈ ਆ ਗਈ ਹੈ। ਕਰਨਾ ਕੀ ਹੈ ਤੁਸੀਂ, ਸਾਰਾ ਕੁਝ ਤੁਹਾਡਾ ਰਿਕਾਰਡ ਹੋ ਰਿਹਾ, ਸਾਰੀਆਂ ਤੁਹਾਡੀਆਂ ਗੱਲਾਂ ਉਹਨਾਂ ਨੂੰ ਸਮਝ ਲੱਗੀ ਜਾਂਦੀਆਂ, ਜੋ ਵੀ ਤੁਸੀਂ ਸਮਝਦੇ ਹੋ, ਬੁੱਝਦੇ ਹੋ। ਮੇਰੀਆਂ ਤਾਂ ਬਹੁਤ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਦਿਨੋਂ ਦਿਨ ਵੱਧ ਰਹੀਆਂ, ਵੀ ਅੱਗੋਂ ਬਣਨਾ ਕੀ ਹੈ ਸਾਡਾ, ਪਰ ਇਹਦਾ ਹੱਲ ਵੀ ਹੈਗਾ ਸਾਡੇ ਕੋਲ। ਸਾਡੇ ਕੋਲੇ ਗੁਰੂ ਦਾ ਸਿਧਾਂਤ ਹੈ। ਸਾਡੇ ਅਸੀਂ ਸ਼ੁਰੂ ਕਿੱਥੋਂ ਕਰਾਂਗੇ? ਗੁਰੂ ਨਾਨਕ ਸਾਹਿਬ ਤੋਂ ਕਰਾਂਗੇ। ਵੀ ਰੋਟੀ, ਕੱਪੜਾ ਔਰ ਮਕਾਨ ਸਾਡੀਆਂ ਤਿੰਨ ਲੋੜਾਂ ਹੈ। ਉਦੋਂ ਵੱਧ ਤੇ ਅਸੀਂ ਜੋ ਵੀ ਕਰਨਾ ਹੈ ਉਹ ਅਸੀਂ ਐਵੇਂ ਹੀ ਇੱਕ ਝੰਜਟ ਦੇ ਵਿੱਚ ਫਸ ਕੇ ਜੋ ਵੀ ਅਸੀਂ ਕਰਨਾ ਹੈ। ਜੇ ਅਸੀਂ ਪੂਰਨ ਸਿੱਖ ਹੋ ਕੇ ਗੁਰਬਾਣੀ ਦੇ ਅਨੁਸਾਰ ਜ਼ੁਲਮ ਦੇ ਖਿਲਾਫ ਖੜੀਏ ਤੇ ਆਪਣੀਆਂ ਸੀਮਤਾਵਾਂ ਕਰ ਲਈਏ, ਆਪਣੇ ਬੱਚਿਆਂ ਨੂੰ ਇਹ ਸਮਝਣ ਦੇ ਲਈ ਮਜਬੂਰ ਕਰ ਦਈਏ ਕਿ ਤੁਹਾਡਾ ਜ਼ੁਲਮ ਦੇ ਖਿਲਾਫ ਖੜਨਾ ਕਿੰਨਾ ਜ਼ਰੂਰੀ ਹੈ। ਤਾਂ ਜਿਹੜੀਆਂ ਸਾਡੀਆਂ ਦੂਜੀਆਂ ਇੰਜੀਨੀਅਰ, ਡਾਕਟਰ, ਇਹ ਤਾਂ ਬਣ ਹੀ ਜਾਣਾ ਉਹਨਾਂ ਨੇ, ਇਹਦਾ ਤਾਂ ਕੋਈ ਮਸਲਾ ਨਹੀਂ ਹੈ। ਪਰ ਮੈਨੂੰ ਲੱਗਦਾ ਹੈ ਕਿ ਜੋ ਮੈਂ ਤੁਰੀ ਫਿਰਦੀ ਹਾਂ, ਤੀਹ ਸਾਲ ਹੋ ਗਏ, ਮੈਨੂੰ ਲੱਗਦਾ ਹੈ ਕਿ ਸਾਡਾ ਜਿਹੜਾ ਮੇਨ ਕੰਮ ਹੈ ਆਪਣੇ ਬੱਚਿਆਂ ਨੂੰ ਸੰਭਾਲਣਾ, ਆਪਣੀ ਬੱਚਿਆਂ ਨੂੰ। ਜ਼ਰੂਰੀ ਨਹੀਂ ਬਾਣੇ ਪਾ ਕੇ ਹੀ ਆਪਾਂ ਸਿੱਖ ਦਿਖਣਾ ਹੈ, ਆਪਾਂ ਦਿਮਾਗੀ ਤੌਰ 'ਤੇ, ਆਪਾਂ ਦਿਲ ਦੀਆਂ ਡੂੰਘਾਈਆਂ ਤੋਂ ਜਦੋਂ ਆਪਾਂ ਸਿੱਖੀ ਦੇ ਸਿਧਾਂਤ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਰਤ ਕਰਨੀ, ਵੰਡ ਛਕਣਾ, ਨਾਮ ਜਪਣਾ, ਜਦੋਂ ਇਹੋ ਜਿਹੇ ਸਿਧਾਂਤ ਅਸੀਂ ਲੈ ਕੇ ਅੱਗੇ ਆਵਾਂਗੇ ਤਾਂ ਮੈਨੂੰ ਲੱਗਦਾ ਸਾਡੇ ਲਈ ਕੋਈ ਮੁਸ਼ਕਲ ਨਹੀਂ ਆਉਣ ਲੱਗੀ। ਬਾਕੀ ਜ਼ਮਾਨਾ ਦੇਖੋ ਕਿੱਧਰ ਨੂੰ ਜਾ ਰਿਹਾ। ਕਈ ਵਾਰੀ ਤਾਂ ਐਂ ਲੱਗਦਾ ਪਤਾ ਨਹੀਂ ਕਿਹੋ ਜਿਹਾ ਗੋਲਾ ਜਿਵੇਂ ਪੈ ਜਾਣਾ, ਟਰੰਪ ਕੀ ਕਰ ਰਿਹਾ।
ਔਰੰਗਜ਼ੇਬ ਤੇ ਟਰੰਪ 'ਚ ਫਰਕ ਕੀ ਹੈ? ਮੋਦੀ ਤੇ ਔਰੰਗਜ਼ੇਬ 'ਚ ਫਰਕ ਕੀ ਹੈ? ਔਰੰਗਜ਼ੇਬ ਕੀ ਚਾਹੁੰਦਾ ਸੀ? ਇੱਕ ਰੰਗ ਦੀ, ਇੱਕ ਨਸਲ ਦੇ ਸਾਰੇ ਹੋ ਜਾਓ, ਮੁਸਲਮਾਨ ਬਣ ਜਾਓ, ਬਾਕੀ ਤਾਂ ਕੋਈ ਸਮੱਸਿਆ ਹੈ ਹੀ ਨਹੀਂ ਸੀ। ਮੋਦੀ ਕੀ ਕਹਿੰਦਾ? ਮੋਦੀ ਕਹਿੰਦਾ ਹੈ ਮੈਂ ਇੱਕ ਧਰਮ ਚਾਹੀਦਾ ਸਾਨੂੰ, ਇੱਕੋ ਹੀ ਆਵਾਜ਼ ਚਾਹੀਦੀ ਹੈ, ਸਾਰਾ ਕੁਛ ਜੇ ਇੱਕ ਹੋ ਜਾਊਗਾ ਤਾਂ ਇਹ ਸਿੱਖਾਂ ਨੂੰ ਕੀ ਸਮੱਸਿਆ ਇਹਦੇ ਵਿੱਚ? ਪਰ ਸਾਨੂੰ ਸਮੱਸਿਆ ਤਾਂ ਸਾਡੇ ਸਿਧਾਂਤ ਦੀ ਹੈ। ਇਸ ਕਰਕੇ ਲੰਮੀ ਜਿਹੜੀ ਗੱਲ ਹੈ ਇਹ ਇਹੋ ਹੀ ਆ ਕਿ ਹੁਣ ਟਰੰਪ ਕੀ ਚਾਹੁੰਦਾ? ਟਰੰਪ ਵੀ ਤਾਂ ਇਹੋ ਹੀ ਚਾਹੁੰਦਾ ਕਿ ਗੋਰਿਆਂ ਦਾ ਦੇਸ਼ ਹੈ, ਗੋਰੇ ਰਹਿਣ, ਦੂਜੇ ਜਾਣ ਸਾਰੇ ਇੱਥੋਂ। ਬਹੁਤ ਡੂੰਘੀਆਂ ਗੱਲਾਂ ਹੈ ਜਿਹੜੀਆਂ ਮੈਨੂੰ ਤਾਂ ਦਿਨ ਰਾਤ ਇਹ ਸਤਾਉਂਦੀਆਂ। ਕਈ ਵਾਰੀ ਮੈਂ ਕਹਿ ਵੀ ਦਿੰਦੀ ਹਾਂ ਆਪਣੇ ਬੱਚਿਆਂ ਨੂੰ ਵੀ ਮਾਈਗ੍ਰੇਸ਼ਨ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਮਾਈਗ੍ਰੇਸ਼ਨ ਨਾਲ ਫਾਇਦਾ ਹੋ ਜਾਂਦਾ। ਜੇ ਡਿਵੈਲਪ ਵੀ ਹੋ ਜਾਂਗੇ, ਜੇ ਕਿਤੇ ਪੰਜਾਬ ਹੀ ਜਾਣਾ ਪੈ ਜਾਊਗਾ ਤਾਂ ਕੋਈ ਗੱਲ ਨਹੀਂ ਹੈ। ਆਪਣੇ ਵੇਂਹਦਿਆਂ ਵੇਂਹਦਿਆਂ ਕਿੰਨੀ ਮਾਈਗ੍ਰੇਸ਼ਨ ਹੋਈ ਹੈ, ਚੀਨ ਤੋਂ ਕਿੰਨੇ ਲੋਕ ਆਏ ਆ, ਕੀਨੀਆ ਤੋਂ ਕਿੰਨੇ ਆਏ ਆ। ਤੇ ਜੇ ਹੁਣ ਵੀ ਕੋਈ ਇਹੋ ਜਿਹਾ ਮਸਲਾ ਖੜਾ ਹੁੰਦਾ ਹੈ, ਸਾਨੂੰ ਤਿਆਰ ਰਹਿਣਾ ਚਾਹੀਦਾ। ਤੇ ਅੱਜ ਮਨੁੱਖੀ ਅਧਿਕਾਰਾਂ ਦਾ ਜਿਹੜਾ ਦਿਹਾੜਾ ਹੈ, ਇਹ ਮੈਨੂੰ ਲੱਗਦਾ ਹੈ ਕਿ ਇਹ ਭਾਵੇਂ ਆਪਾਂ ਇਹਨੂੰ ਇੱਕ ਸਿੰਬੋਲਿਕ ਤੌਰ ਤੇ ਹੀ ਲੈਂਦੇ ਹਾਂ ਕਿ ਦਸ ਦਸੰਬਰ ਇੰਟਰਨੈਸ਼ਨਲ ਡੇ ਆ, ਪਰ ਸਿੱਖਾਂ ਲਈ ਤਾਂ ਹਰ ਦਿਨ ਹੀ ਜਿਹੜਾ ਉਹ ਮਨੁੱਖੀ ਅਧਿਕਾਰਾਂ ਦੇ ਲਈ ਸੁਚੇਤ ਰਹਿਣ ਦਾ ਜਿਹੜਾ ਟਾਈਮ ਹੈ। ਤੇ ਮੈਨੂੰ ਲੱਗਦਾ ਬਹੁਤ ਮੈਨੂੰ ਚੰਗਾ ਲੱਗਾ ਕਿ ਅੱਜ ਮੈਨੂੰ ਤੁਹਾਡੇ ਵਿੱਚ ਆ ਕੇ ਆਪਣੀ ਗੱਲ ਜਿਹੜੀ ਆ ਉਹ ਕਹਿਣੀ ਪਈ ਹੈ। ਜਿਹੜਾ ਸਾਡਾ ਖਾਲੜਾ ਪਰਿਵਾਰ ਹੈ, ਇਹ ਸ਼ੁਰੂ ਤੋਂ ਹੀ।